ਇਹ ਹੈ ਜੀ ਅਠਾਰ੍ਹਵੀਂ ਪੌੜੀ ਦੀ ਦਸਵੀਂ ਪੰਕਤੀ, ਵਾਰਿਆ ਨਾ ਜਾਵਾਂ ਏਕ ਵਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਵਾਰਿਆ ਨਾ ਜਾਵਾਂ ਏਕ ਵਾਰ। ਵਾਰਿਆ ਇਹ ਦੂਸਰੀ ਪੰਕਤੀ ਹੈ ਜੀ ਆਖਰਲੀਆਂ ਚਾਰ ਪੌ ਪੰਕਤੀਆਂ ਵਿੱਚੋਂ, ਜਿਨ੍ਹਾਂ 'ਚ ਖਾਸ ਭਾਵ ਹੁੰਦਾ ਹੈ, ਪੌੜੀ ਦੇ ਅਖੀਰਲੇ ਵਿੱਚ ਜੋ ਖਾਸ ਭਾਵ ਹੁੰਦੇ ਨੇ। ਇਹ ਸਿਮਿਲਰ ਹੈ ਪਿਛਲੀ ਪੌੜੀ ਦੇ ਨਾਲ ਜੀ। ਪਿਛਲੀ ਪੌੜੀ 'ਚ ਸੀਗਾ ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਤੇ ਇਹ ਸਤਾਰ੍ਹਵੀਂ ਪੌੜੀ ਦੇ ਵਿੱਚ ਸਿਮਿਲਰ ਆ, ਸਿਰਫ ਫਰਕ ਸੀਗਾ ਇੱਥੇ Nanak ਨੀਚ ਕਹੇ ਵਿਚਾਰ। Guru Nanak ਦੇਵ ਜੀ ਮਹਾਰਾਜ ਨੀਵੇਂ ਹੋ ਕੇ, ਦਾਸ ਹੋ ਕੇ ਵਿਚਾਰ ਕਰ ਰਹੇ ਨੇ। ਕੀ ਵਿਚਾਰ ਕਰ ਰਹੇ ਨੇ? ਕਿ ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਹੇ ਮੇਰੇ ਮਾਲਕ ਜੀਓ, ਮੇਰੇ ਮਿੱਤਰ ਪਿਆਰੇ ਜੀਓ, Nanak ਦਾਸ ਜਿਹੜਾ Nanak ਨਿਮਾਣਾ ਹੈ, Nanak ਨੀਵਾਂ ਜਿਹੜਾ ਤੁਹਾਡੇ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਇੱਕ ਵਾਰ ਵੀ ਵਾਰਿਆ ਨਹੀਂ ਜਾ ਸਕਦਾ, ਆਪਣਾ ਆਪ ਵੀ ਨਹੀਂ ਵਾਰ ਸਕਦਾ। ਤੁਸੀਂ ਇੰਨੇ ਵੱਡੇ ਹੋ, ਇੰਨੇ ਪਿਆਰੇ ਹੋ। ਠੀਕ ਹੈ ਜੀ। ਆਓ ਅਗਲੀਆਂ ਪੰਕਤੀਆਂ ਵਿੱਚ ਦੇਖੀਏ ਗੁਰੂ ਮਹਾਰਾਜ ਕੀ ਕਹਿ ਰਹੇ ਨੇ ਜੀ।